ਬੋਲੇ ਸੋ ਨਿਹਾਲ, ਸ੍ਰੀ ਅਕਾਲ।
ਕਿਸ ਤਰ੍ਹਾਂ ਦੀਆਂ ਦਿੱਕਤਾਂ ਆ ਰਹੀਆਂ ਨੇ? ਕਿੰਨੇ ਦਿਨ ਹੋ ਗਏ?
ਦਿੱਕਤਾਂ ਅੱਜ ਤੇ ਘਰੋਂ ਘਰ ਮੇਰਾ ਵੀਹ ਪੱਚੀ ਦਿਨ ਹੋ ਗਏ ਨੇ ਆ, ਮਹੀਨੇ ਲਾਗੇ ਚੱਲ ਗਏ। ਮਾਲ ਵੀ ਤੋਤਰਾ ਬੱਦਾ ਸੁੱਕਾ, ਬ- ਤੂੜੀ ਦੇ ਕੁੜੀ ਤੇ ਬ- ਗਲ ਗਈ ਉਹ ਵੀ, ਤੇ ਕੋਈ ਪਾਣੀ ਖੜੇ ਆ। ਸਾਡੇ ਇੱਕ ਮਕਾਨ ਉਹ ਵੀ ਚੋਈ ਜਾਂਦੇ ਆ ਪਾਣੀ ਦੇ ਵਿੱਚ ਆ। ਜੋ ਲੀੜਾ ਦਾ ਘਰ ਬੋਇਆ ਭੁੱਲ ਗਿਆ, ਤੁਸੀਂ ਵੇਖ ਸਕਦੇ ਮੌਕਾ। ਤੇ ਉੱਠੇ ਕੋਠੇ ਚੜ੍ਹਦੇ ਉਹ ਵੀ ਚੋਈ ਜਾਂਦੇ ਆ, ਤੇ ਤਰਪਾਈਲਾਂ ਤਰਪੂਲਾਂ ਸਾਨੂੰ ਮਿਲਣ ਨੂੰ ਕੋਈ ਕੋਠੇ ਪਾਵਾਂਗੇ, ਕੋਈ ਲੀੜੇ ਲੱਤਾ ਬਈ ਸਾਰੇ ਐਨ ਨੁੱਚੜ ਗਏ ਆ।
ਦੇਖੋ ਮੈਡਮ, ਇੱਥੇ ਆਪਣੇ ਕ੍ਰਿਸਚਨ ਭਾਈਚਾਰੇ ਤੋਂ ਵੀ ਆ ਉਹਨਾਂ ਵੀਰ ਉਹਨਾਂ ਨਾਲ ਵੀਰ ਆਏ ਆ, ਆਪਣੇ ਸਿੰਘ ਵੀਰ ਆਏ ਆ ਜੀ। ਅਸੀਂ ਵੀ ਇੱਕ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੇ ਆ। ਤੀਜਾ ਪੱਖ ਹੈਗਾ ਜੀ ਮੁਸਲਮ ਭਾਈਚਾਰੇ ਦਾ। ਵੀਰ ਜੀ ਇੱਧਰ ਆਪਣੇ ਮੁਸਲਮ ਭਾਈਚਾਰੇ ਵਾਲੇ ਬੜੇ ਵੱਧ ਚੜ੍ਹ ਕੇ ਆਪਣਾ ਰਸਦ ਪਾਣੀ ਲੈ ਕੇ ਆਏ ਆ ਜੀ। ਇਹਨਾਂ ਨੂੰ ਬਹੁਤ ਵੱਡਾ ਸਾਡੇ ਵੱਲੋਂ ਇੱਕ ਬਹੁਤ ਤਗੜਾ ਸਲੂਟ ਆ ਜੀ।
ਇਹ ਇੱਕ ਖੂਬਸੂਰਤ ਤਸਵੀਰ ਆਈ ਹੈ ਸਾਹਮਣੇੋਂ। ਦੇਖ ਸਕਦੇ ਹੋ ਤੁਸੀਂ ਕਿ ਨੌਜਵਾਨਾਂ ਨੂੰ ਛੱਡਣ ਲਈ ਇਹ ਬਜ਼ੁਰਗ ਸ਼ਖਸ ਆ ਰਹੇ ਨੇ। ਦੇਖ ਸਕਦੇ ਹੋ ਕਿ ਕਿੰਨਾ ਪਾਣੀ ਇੱਥੇ ਭਰਿਆ ਹੋਇਆ ਹੈ, ਬਾਵਜੂਦ ਇਸ ਦੇ ਨੌਜਵਾਨਾਂ ਨੂੰ ਰਸਤਾ ਦਿਖਾਉਂਦੇ ਹੋਏ, ਕਿਉਂਕਿ ਇਹ ਨੌਜਵਾਨ ਮਦਦ ਪਹੁੰਚਾਉਣ ਲਈ ਆਏ ਸਨ। ਇਹ ਤੇ ਦੇਖ ਸਕਦੇ ਹੋ ਇੱਥੇ ਕਿ ਇਹ ਕੋਆਰਡੀਨੇਟ ਕਰ ਰਹੇ ਨੇ, ਇਹ ਵੇਖ ਸਕਦੇ ਹੋ। ਹਾਂਜੀ, ਕੀ ਨਾਂ ਹੈ ਜੀ?
ਆਪਣੇ ਬਲਵਿੰਦਰ ਸਿੰਘ।
ਕਿਸ ਤਰ੍ਹਾਂ ਦੀਆਂ ਦਿੱਕਤਾਂ ਆ ਰਹੀਆਂ ਨੇ? ਕਿੰਨੇ ਦਿਨ ਹੋ ਗਏ?
ਦਿੱਕਤਾਂ ਅੱਜ ਤੇ ਘਰੋਂ ਘਰ ਮੇਰਾ ਵੀਹ ਪੱਚੀ ਦਿਨ ਹੋ ਗਏ ਨੇ ਆ, ਮਹੀਨੇ ਲਾਗੇ ਚੱਲ ਗਏ। ਮਾਲ ਵੀ ਤੋਤਰਾ ਬੱਦਾ ਸੁੱਕਾ, ਬ- ਤੂੜੀ ਦੇ ਕੁੜੀ ਤੇ ਬ- ਗਲ ਗਈ ਉਹ ਵੀ, ਤੇ ਕੋਈ ਪਾਣੀ ਖੜੇ ਆ। ਸਾਡੇ ਇੱਕ ਮਕਾਨ ਉਹ ਵੀ ਚੋਈ ਜਾਂਦੇ ਆ ਪਾਣੀ ਦੇ ਵਿੱਚ ਆ। ਜੋ ਲੀੜਾ ਦਾ ਘਰ ਬੋਇਆ ਭੁੱਲ ਗਿਆ, ਤੁਸੀਂ ਵੇਖ ਸਕਦੇ ਮੌਕਾ। ਤੇ ਉੱਠੇ ਕੋਠੇ ਚੜ੍ਹਦੇ ਉਹ ਵੀ ਚੋਈ ਜਾਂਦੇ ਆ, ਤੇ ਤਰਪਾਈਲਾਂ ਤਰਪੂਲਾਂ ਸਾਨੂੰ ਮਿਲਣ ਨੂੰ ਕੋਈ ਕੋਠੇ ਪਾਵਾਂਗੇ, ਕੋਈ ਲੀੜੇ ਲੱਤਾ ਬਈ ਸਾਰੇ ਐਨ ਨੁੱਚੜ ਗਏ ਆ।
ਕਿਸ ਚੀਜ਼ ਦੀ ਸਭ ਤੋਂ ਜ਼ਿਆਦਾ ਲੋੜ ਹੈ?
ਜੀ ਲੋੜ ਹੋ ਰਹੀ ਨੇ ਤਰਪਾਈਲਾਂ, ਜੇ ਜਿੱਥੇ ਬੈਠੇ ਆ ਨਿਆਣਿਆਂ ਨੂੰ ਉਹਨਾਂ ਢੱਕਾਂਗੇ ਨਹੀਂ, ਤੇ ਬਾਕੀ ਤਰਪਾਈਲਾਂ ਦਾ ਕੰਮ ਜ਼ਰੂਰ ਆਪਾਂ ਨੂੰ ਚਾਹੀਦਾ। ਤੇ ਹੋਰ ਚਲੋ ਮਹਾਰਾਜ ਕਿਰਪਾ, ਮਾੜੀ ਜਿਹੀ ਰੋਟੀ ਤੇ ਦੇਈ ਜਾਂਦਾ ਮਾਲਕ।
ਤੁਸੀਂ ਆਪ ਇੱਥੇ ਛੱਡਣ ਆਏ, ਤੁਸ- ਤੁਹਾਨੂੰ ਡਰ ਨਹੀਂ ਲੱਗਦਾ ਇੱਥੇ ਕਿੰਨਾ ਪਾਣੀ ਹੈ, ਖੜਿਆ ਹੋਇਆ ਪਾਣੀ ਹੈ?
ਸਾਨੂੰ ਪੁੱਤ ਪਤਾ ਵੀ ਉੱਥੇ ਵੱਡਾ ਇੱਥੇ ਛੋਟਾ, ਅਸੀਂ ਰੋਜ਼ ਇੱਥੇ ਰਹਿੰਦੇ ਜੋ।
ਮੈਡਮ ਜੀ, ਸਾਡੇ ਲਈ ਇੱਥੋਂ ਉੱਥੇ ਜਾਣਾ ਬੜਾ ਔਖਾ ਹੋ ਗਿਆ। ਤੁਸੀਂ ਇਹ ਦੇਖੋ ਜੀ, ਹਰ ਦਾ- ਦਿਹਾੜੀ ਦੇ ਵਿੱਚ ਇਹਨਾਂ ਨੇ ਦਸ ਵਾਰੀ ਕਿਸੇ ਕਾਰਜ ਨੂੰ ਬਾਹਰ ਨਿਕਲਣਾ, ਜਦੋਂ ਵੀ ਕਿਸੇ ਕਿਸੇ ਨੇ ਰਸਦ ਪਾਣੀ ਲੈ ਕੇ ਆਉਣਾ ਮੈਡਮ, ਇਹਨਾਂ ਨੇ ਲੈਣ ਆਉਣਾ, ਇਹਨਾਂ ਨੇ ਛੱਡਣ ਆਉਣਾ।
ਬਿਲਕੁਲ, ਤੁਸੀਂ ਥੋੜਾ ਜਿਹਾ ਅੱਗੇ ਆ ਕੇ।
ਤੁਸੀਂ ਇਹ ਦੇਖੋ, ਇਹ ਕਿੰਨਾ ਇਸ ਚੀਜ਼ ਦੇ ਵਿੱਚ ਅਹ, ਇਸ ਚੀਜ਼ ਨੂੰ ਅਸੈਪਟ ਕਰਕੇ ਇੱਕ ਚੜ੍ਹਦੀ ਕਲਾ ਦਾ ਬਿਆਨ ਦਿੰਦੇ ਪਏ ਆ। ਇਹ ਜਜ਼ਬਾ ਮੈਡਮ ਪੰਜਾਬੀਆਂ ਦਾ ਵਾ। ਮੈਨੂੰ ਨਹੀਂ ਲੱਗਦਾ ਕਿ ਪੂਰੇ ਵਰਲਡ ਦੇ ਵਿੱਚ ਕੋਈ ਇਦਾਂ ਦੀ ਸਟੇਟਮੈਂਟ ਦੇ ਸਕਦਾ ਵੀ ਇਦਾਂ ਦੇ ਹਾਲਾਤਾਂ 'ਚ ਵੀ ਕਹਿਣ ਮੈਡਮ ਚੜ੍ਹਦੀ ਕਲਾ 'ਚ ਆ ਜੀ। ਦੇਖੋ ਜੀ, ਬਾਪੂ ਨੇ ਜਦੋਂ ਅਸੀਂ ਆਏ ਆ, ਬਾਪੂ ਨੇ ਬੜਾ ਤਕੜਾ ਜੈਕਾਰਾ ਗਜਾਇਆ ਜੀ।
ਅਸੀਂ ਬੜੇ ਗੁਜ਼ਾਰੇ ਛੱਡੇ, ਮੈਂ ਉੱਥੋਂ ਕੱਲੇ ਦੇ ਗਾੜੂ ਮੈਂ ਰੂ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਮੈਡਮ ਦੇਖੋ,
ਬੋਲੇ ਸੋ ਨਿਹਾਲ।
ਮੈਡਮ
ਸਤਿ ਸ੍ਰੀ ਅਕਾਲ।
ਇਹ ਪਛਾਣ ਹੈ ਬਿਲਕੁਲ ਚੜ੍ਹਦੀ ਕਲਾ ਦੀ।
ਭਾਈ ਸਾਹਿਬ, ਮਾੜਾ ਜਿਹਾ ਤੁਸੀਂ ਆਪਣਾ ਫੇਸ ਘੁਮਾਇਓ। ਦੇਖੋ ਮੈਡਮ, ਇੱਥੇ ਆਪਣੇ ਕ੍ਰਿਸਚਨ ਭਾਈਚਾਰੇ ਤੋਂ ਵੀ ਆ ਉਹਨਾਂ ਵੀਰ ਉਹਨਾਂ ਨਾਲ ਵੀਰ ਆਏ ਆ, ਆਪਣੇ ਸਿੰਘ ਵੀਰ ਆਏ ਆ ਜੀ। ਅਸੀਂ ਵੀ ਇੱਕ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੇ ਆ। ਤੀਜਾ ਪੱਖ ਹੈਗਾ ਜੀ ਮੁਸਲਮ ਭਾਈਚਾਰੇ ਦਾ। ਵੀਰ ਜੀ ਇੱਧਰ ਆਪਣੇ ਮੁਸਲਮ ਭਾਈਚਾਰੇ ਵਾਲੇ ਬੜੇ ਵੱਧ ਚੜ ਕੇ ਆਪਣਾ ਰਸਦ ਪਾਣੀ ਲੈ ਕੇ ਆਏ ਆ ਜੀ। ਇਹਨਾਂ ਨੂੰ ਬਹੁਤ ਵੱਡਾ ਸਾਡੇ ਵੱਲੋਂ ਇੱਕ ਬਹੁਤ ਤਗੜਾ ਸਲੂਟ ਆ ਜੀ।
ਬਿਲਕੁਲ ਭਾਈਚਾਰਕ ਸਾਂਝ ਨਜ਼ਰ ਆ ਰਹੀ ਹੈ ਇਸ ਪੂਰੇ ਇਹ ਇਹ ਹੜ੍ਹਾਂ ਦੀ ਸਥਿਤੀ ਵਿੱਚ।
ਹਾਂ
ਇੱਕ ਸ- ਸਮਾਂ ਸੀ ਜਦੋਂ ਪੰਜਾਬ ਦਾ ਨਾਂ ਪਾਣੀਆਂ ਤੇ ਇਸ ਕਾਰਨ ਰੱਖਿਆ ਗਿਆ ਸੀ ਕਿ ਕਾਫੀ ਅ, ਪਾਣੀ ਜ਼ਿਆਦਾ ਹੁੰਦਾ ਸੀ, ਕਦੇ ਘਾਟ ਨਹੀਂ ਹੁੰਦੀ ਸੀ, ਹੋਰਾਂ ਨੂੰ ਦਿੰਦੇ ਸੀ, ਹੋਰ ਸੂਬਿਆਂ ਨੂੰ। ਪਰ ਹੁਣ ਪਾਣੀ ਜ਼ਿਆਦਾ ਤਾਂ ਹੈ, ਪਰ ਉਹ ਨੁਕਸਾਨ ਕਰਨ ਵਾਲਾ ਹੈ ਇੱਥੇ। ਪਰ ਜੋ ਖੂਬਸੂਰਤ ਤਸਵੀਰ ਹੈ ਕਿ ਹਰ ਇੱਕ ਧਰਮ ਦੇ ਲੋਕ ਤੁਸੀਂ ਦੇਖ ਸਕਦੇ ਹੋ, ਭਾਈਚਾਰਕ ਸਾਂਝ ਦੀ ਤਸਵੀਰ। ਜਦੋਂ ਪੰਜਾਬ ਤੇ ਸੰਕਟ ਆਇਆ ਤੇ ਹਰ ਇੱਕ ਧਰਮ ਦੇ ਲੋਕ ਇਕੱਠੇ ਹੋਏ ਨੇ ਤੇ ਵੱਧ ਚੜ ਕੇ ਮਦਦ ਕਰ ਰਹੇ ਨੇ। ਨਹੀਂ ਮੁਸ਼ਕਿਲ ਦੇ ਵਿੱਚ ਹੈ ਇਹ ਸੇਵਾ ਪਾਣੀ ਪੁੱਛ ਰਹੇ। ਇਹ ਪੰਜਾਬ ਹੈ, ਪਛਾਣ ਇਹ ਪੰਜਾਬ ਦੇ।
ਸਭ ਉਹਦਾ ਪੁੱਤ, ਉਹਦਾ ਹੀ ਆ, ਬਾਬੇ ਦਾ ਸਭ ਕੋ, ਆਪਣਾ ਕੀ ਆ? ਇਹ ਜੋ ਪਾਣੀ ਦੇਣੇ ਤੁਹਾਡਾ ਹੀ, ਆਪਾਂ ਛਕ ਜਾਣਾ ਤੇ ਕੋਈ ਗੱਲ ਨਹੀਂ। ਮਾਰ ਗੁਰੂਆਂ ਲੰਗਰ ਇਹਨੇ ਲਾਏ, ਭਾਵੇਂ ਸੁੱਖਾ ਉਹਨੇ ਨੇ।
ਮੈਨੂੰ ਇੱਕ ਗੱਲ ਦੱਸੋ, ਤੁਹਾਨੂੰ ਬਿਲਕੁਲ ਵੀ ਡਰ ਨਹੀਂ ਲੱਗ ਰਿਹਾ ਇੱਥੇ ਇਨਫੈਕਸ਼ਨ ਹੋ ਸਕਦਾ? ਬਹੁਤ ਸਾਰੇ ਇੱਥੇ ਪਸ਼ੂ ਮਰੇ ਹੋਣੇ ਇਸ ਪਾਣੀ ਦੇ ਵਿੱਚ।
ਰੋੜ ਜਾਂਦੇ ਆ ਪੁੱਤ, ਅਸੀਂ ਪੁਰਾਣੇ ਹੁਣ ਬੰਦੇ ਇੱਥੇ ਰਹਿੰਦੇ, ਤੁਹਾਨੂੰ ਦੱਸੀਏ ਜਦੋਂ ਦੇ ਉਦੋਂ ਦੇ ਇੱਥੇ ਬੈਠੇ ਆ, ਉਹਦਾ ਪਾਣੀ ਦਾ ਨਹੀਂ ਵੇਖਿਆ ਆਉਂਦੇ, ਪਰ ਮੰਦੇ ਹਾਲ ਜ਼ਿਆਦੇ ਆ।
ਤੇ ਇਹ ਉੱਨੀ ਸੌ ਅਠਾਸੀ ਵਿੱਚ ਵੀ ਤੁਸੀਂ ਹੜ੍ਹਾਂ ਦੇ ਹਾਲਾਤ ਦੇਖੇ ਹੋਣੇ, ਉਸ ਸਮੇਂ ਤੇ ਇਸ ਸਮੇਂ ਵਿੱਚ ਕੀ ਡਿਫਰੈਂਸ ਤੁਹਾਨੂੰ ਲੱਗ ਰਿਹਾ?
ਇਹਦੇ ਵਿੱਚ ਗੱਲ ਵੀ ਉਨਾ ਹੀ ਪਾਣੀ ਜ਼ਿਆਦਾ ਹੀ ਆ, ਘੱਟ ਨਹੀਂ ਕੋਈ। ਉਦੋਂ ਮਾਲ ਲੋਕਾਂ ਦੇ ਰੁੜ ਗਏ, ਤੂੜੀਆਂ ਰੁੜੀ ਜਾਂਦੀਆਂ ਸੀ। ਹੁਣ ਇਹਨਾਂ ਵੀ ਲੋਕਾਂ ਨੂੰ ਥੋੜਾ ਜਿਹਾ ਵੀ ਆਪਦਾ ਕਾਮਯਾਬੀ ਰੱਖਦੇ ਸੀ, ਹੁਣ ਕਈਆਂ ਭਰਾਵਾਂ ਦੀਆਂ ਤੂੜੀਆਂ ਰੁੜ ਗਈਆਂ।
ਇੰਨਾ ਹੌਸਲਾ ਕਿਵੇਂ ਲਿਆਏ ਤੁਸੀਂ?
ਹਾਂਜੀ,
ਇੰਨਾ ਹੌਸਲਾ ਕਿਵੇਂ, ਉੱਨੀ ਸੌ ਅਠਾਸੀ ਤੋਂ ਲੈ ਕੇ ਤੁਹਾਡਾ ਨੁਕਸਾਨ ਹੁਣ ਤੱਕ ਹੋ?
ਹਾਂਜੀ, ਹੌਸਲਾ ਵੀ ਹੁਣ ਕਿੱਧਰ ਜਾਈਏ ਗਿਆਨ ਤੋਂ ਲੈ ਕੇ। ਹੁਣ ਪਰਿਵਾਰ ਇੰਨਾ ਲੈ ਕੇ ਭੈਣ ਭਰਾ ਜਿਹੜਾ ਆਂਦੇ ਆ, ਹੁਣ ਇੰਨਾ ਮਾਲ ਡੰਗਰ ਆਪ ਕਿੰਨੇ ਦੇ ਇੱਕ ਦਿਹਾੜੀ ਦੇ ਕੱਢਦੇ, ਦੂਜੇ ਦਿਨ ਪ੍ਰਾਹੁਣਾ ਤੇ ਬੁੱਢੀਆਂ ਪਿੱਟ ਉੱਠਦੀਆਂ। ਤੇ ਚਲੋ ਜਿੰਨਾ ਨੇ ਮਹਾਰਾਜ ਸੱਚੇ ਪਾਤਸ਼ਾਹ ਦੇਣਾ ਗੱਫਣ ਦੇ ਹੀ ਜਾਣਾ ਵਾ। ਤੇ ਉਹ ਕੋਠਿਆਂ ਦੇ ਪੁੱਤ ਚੜ੍ਹਦੇ ਆ, ਉਹ ਮੰਜੇ ਡੱਥੇ ਆ ਤੇ ਉਹ ਚੋਈ ਜਾਂਦੇ ਆ ਤਰਪਾਲਾਂ, ਇਹ ਤਰਪਾਲਾਂ ਸਾਨੂੰ ਜ਼ਰੂਰੀ ਚਾਹੀਦੀਆਂ ਵਾ।
ਅਮਨ।
ਹਾਂ।
ਜੀ, ਬਹੁਤ ਸ਼ੁਕਰੀਆ ਜੀ। ਤਾਂ ਇਹ ਚੜ੍ਹਦੀ ਕਲਾ ਦੀ ਤਸਵੀਰ ਹੈ, ਪੰਜਾਬ ਦੇ ਚੜ੍ਹਦੀ ਕਲਾ ਦੀ। ਬੇਸ਼ੱਕ ਉਮਰ ਇੰਨੀ ਜ਼ਿਆਦਾ ਪਰ ਹੌਸਲੇ ਬੁਲੰਦ ਨੇ। ਉੱਨੀ ਸੌ ਅਠਾਸੀ ਵਿੱਚ ਵੀ ਇਹਨਾਂ ਨੇ ਹੜ੍ਹ ਦੇਖੇ ਸੀ, ਹੁਣ ਵੀ, ਤੇ ਡਿਫਰੈਂਸ ਜੋ ਹੈ ਜ਼ਿਆਦਾ ਨਹੀਂ ਹੈ, ਪਰ ਚੜ੍ਹਦੀ ਕਲਾ ਵਿੱਚ ਰਹਿੰਦੇ ਨੇ। ਰੱਬ ਤੇ ਭਰੋਸਾ ਹੈ ਕਿ ਸਭ ਠੀਕ ਹੋਵੇਗਾ।